ਅਸੀਂ ਨਹੀਂ ਲੜ ਸਕਦੇ, ਨਾ ਜ਼ਮੀਨਾਂ ਲਈ, ਨਾ ਪੰਜਾਬ ਲਈ, ਨਾ ਬੋਲੀ ਲਈ, ਨਾ ਧਰਮ ਲਈ। ਕੋਈ ਮਰਨ ਵਰਤ ਤੇ ਬੈਠੇ, ਕਿਸੇ ਨੂੰ ਕੋਈ ਨਜ਼ਰਬੰਦ ਕਰੇ, ਕਿਸੇ ਨੂੰ ਕੋਈ ਚਾਕੂ ਮਾਰ ਕੇ ਮਾਰੇ, ਭਾਵੇਂ ਇੱਥੇ ਪ੍ਰਵਾਸ ਹੋਈ ਜਾਵੇ, ਭਾਵੇਂ ਮੁੰਡਿਆਂ ਤੇ NSA ਲੱਗੀ ਜਾਵੇ, ਅਸੀਂ ਨਹੀਂ ਚੌਧਰਾਂ ਛੱਡਣੀਆਂ ਰਾਜਨੀਤਿਕ ਪਾਰਟੀਆਂ ਦੀਆਂ। ਓਏ ਅਸੀਂ ਤਾਂ ਚਮਚੇ ਬਣ ਕੇ ਹੀ ਰਹਿਣਾ। ਇਹ ਅੱਜ ਕੱਲ ਦੇ ਪੰਜਾਬੀਆਂ ਦੀ ਕਹਾਵਤ ਹੋ ਚੁੱਕੀ ਹੈ। ਇਹ punjabi ਘਰਾਂ 'ਚ ਵੜਨ ਵਾਲੀ ਕੌਮ ਨਹੀਂ ਸੀ। ਇਹ ਸਿੱਖ ਕੌਮ ਘਰਾਂ 'ਚ ਬਹਿ ਕੇ ਤਮਾਸ਼ੇ ਦੇਖਣ ਵਾਲੀ ਕੌਮ ਨਹੀਂ ਸੀ। ਇਹ ਅੱਗੇ ਹੋ ਕੇ ਲੜਨ ਵਾਲੀ ਸੀ। ਅੱਜ ਕੀ ਹੋ ਗਿਆ? ਓਏ ਅੱਜ ਅਸੀਂ ਪਾਰਟੀਆਂ ਦੇ ਚਮਚੇ ਦੱਲੇ ਬਣ ਕੇ ਰਹਿ ਗਏ ਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਹੀਂ ਲੜ ਸਕਦੇ, ਨਾ ਜ਼ਮੀਨਾਂ ਲਈ, ਨਾ ਪੰਜਾਬ ਲਈ, ਨਾ ਬੋਲੀ ਲਈ, ਨਾ ਧਰਮ ਲਈ। ਕੋਈ ਮਰਨ ਵਰਤ ਤੇ ਬੈਠੇ, ਕਿਸੇ ਨੂੰ ਕੋਈ ਨਜ਼ਰਬੰਦ ਕਰੇ, ਕਿਸੇ ਨੂੰ ਕੋਈ ਚਾਕੂ ਮਾਰ ਕੇ ਮਾਰੇ, ਭਾਵੇਂ ਇੱਥੇ ਪ੍ਰਵਾਸ ਹੋਈ ਜਾਵੇ, ਭਾਵੇਂ ਮੁੰਡਿਆਂ ਤੇ NSA ਲੱਗੀ ਜਾਵੇ, ਅਸੀਂ ਨਹੀਂ ਚੌਧਰਾਂ ਛੱਡਣੀਆਂ ਰਾਜਨੀਤਿਕ ਪਾਰਟੀਆਂ ਦੀਆਂ। ਓਏ ਅਸੀਂ ਤਾਂ ਚਮਚੇ ਬਣ ਕੇ ਹੀ ਰਹਿਣਾ। ਇਹ ਅੱਜ ਕੱਲ ਦੇ ਪੰਜਾਬੀਆਂ ਦੀ ਕਹਾਵਤ ਹੋ ਚੁੱਕੀ ਹੈ। ਇਹ punjabi ਘਰਾਂ 'ਚ ਵੜਨ ਵਾਲੀ ਕੌਮ ਨਹੀਂ ਸੀ। ਇਹ ਸਿੱਖ ਕੌਮ ਘਰਾਂ 'ਚ ਬਹਿ ਕੇ ਤਮਾਸ਼ੇ ਦੇਖਣ ਵਾਲੀ ਕੌਮ ਨਹੀਂ ਸੀ। ਇਹ ਅੱਗੇ ਹੋ ਕੇ ਲੜਨ ਵਾਲੀ ਸੀ। ਅੱਜ ਕੀ ਹੋ ਗਿਆ? ਓਏ ਅੱਜ ਅਸੀਂ ਪਾਰਟੀਆਂ ਦੇ ਚਮਚੇ ਦੱਲੇ ਬਣ ਕੇ ਰਹਿ ਗਏ ਆਂਗੇ। ਅੱਜ ਅਸੀਂ ਦਲਾਲ ਬਣ ਗਏ ਆਂਗੇ। ਅੱਜ ਅਸੀਂ ਕੋਈ MLA ਦਾ ਦਲਾਲ ਬਣ ਗਿਆ, ਕੋਈ ਮੁੱਖ ਮੰਤਰੀ ਦਾ ਬਣ ਗਿਆ, ਕੋਈ ਮੰਤਰੀ ਦਾ ਬਣ ਗਿਆ। ਓਏ ਸਾਡੇ ਪੱਲੇ ਇਹ ਕੁਛ ਨਹੀਂ ਸੀ। ਸਾਡੇ ਗੁਰੂਆਂ ਨੇ ਸਾਨੂੰ ਇਹ ਨਹੀਂ ਦਿੱਤਾ ਸੀ। ਓਏ ਸਾਨੂੰ ਅਣਖਾਂ, ਗੈਰਤਾਂ, ਜ਼ੁਲਮ ਦਾ ਟਾਕਰਾ ਕਰਨਾ ਸਿਖਾਇਆ ਸੀ। ਤੇ ਅੱਜ ਅਸੀਂ ਸਿਰਫ ਚੌਧਰ ਕਰਨੀ ਹੈ। ਸਾਨੂੰ ਕੀ ਲੈਣਾ? NSA ਲੱਗਦੀ ਹੈ ਤਾਂ ਅੰਮ੍ਰਿਤਪਾਲ ਤੇ ਲੱਗਦੀ ਹੋਊਗੀ, ਨਜ਼ਰਬੰਦ ਕੀਤਾ ਹੋਊਗਾ ਤਾਂ ਲੱਖੇ ਸਿਧਾਣੇ ਨੂੰ ਕੀਤਾ ਹੋਊਗਾ, ਮਰਨ ਵਰਤ ਤੇ ਬੈਠਦਾ ਹੋਊ ਜਗਜੀਤ ਸਿੰਘ ਡੱਲੇਵਾਲ ਬੈਠਦਾ ਹੋਊ। ਆਪਾਂ ਕੀ ਲੈਣਾ, ਅਸੀਂ ਕੀ ਲੈਣਾ? ਇਹ ਕੁਛ ਰਹਿ ਗਿਆ ਬਸ। ਸੱਥਾਂ 'ਚ ਬਹਿ ਕੇ ਗੱਲਾਂ ਮਰਵਾ ਲਓ, ਖੁੰਡਾਂ ਤੇ ਬਹਿ ਕੇ ਗੱਲਾਂ ਮਰਵਾ ਲਓ, ਜਾਂ ਫਿਰ ਕਮਰਿਆਂ 'ਚ ਬਹਿ ਕੇ। ਨੌਜਵਾਨ ਤਾਂ ਰਜਾਈਆਂ 'ਚ ਹੀ ਵੜ ਗਿਆ, ਸਿਆਲ ਆ ਗਿਆ ਤੇ ਰਜਾਈਆਂ 'ਚ ਬਹਿ ਕੇ ਅਸੀਂ ਦੇਖੀ ਚੱਲਾਂਗੇ। ਅਸੀਂ ਤਮਾਸ਼ਗੀਰ ਲੋਕ ਬਣ ਗਏ ਆਂਗੇ ਯਾਰ, ਅਸੀਂ ਤਮਾਸ਼ੇ ਦੇਖਣ ਜੋਗੇ ਰਹਿ ਗਏ ਆਂਗੇ। ਕੱਲ ਦਾ ਲੱਖੇ ਸਿਧਾਣੇ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ। ਕਿਹਦੀ ਖਾਤਰ? ਓਏ ਪੰਜਾਬੀਓ, ਤੁਹਾਡੀ ਖਾਤਰ। ਉਹ ਕੁੰਬੜਾ ਪਿੰਡ ਦੇ ਵਿੱਚ ਦੋ ਨੌਜਵਾਨ ਮਰੇ। ਉਹ ਇੱਕ ਨੌਜਵਾਨ ਕੱਲ ਮੌਤ ਹੋਈ ਹੈ, ਉਹਦੇ ਕਰਕੇ ਵੀ ਉੱਥੇ ਉਹ ਚਲਿਆ ਨਾ ਜਾਵੇ। ਦੂਜਾ ਇਹ ਸੰਕੇਤ ਦੇ ਦਿੱਤੇ ਹੈ ਪੰਜਾਬੀਓ, ਸੰਕੇਤ ਉਹ ਲੜ ਕਿਹਦੇ ਲਈ ਰਿਹਾ? ਪਾਣੀਆਂ ਦੇ ਲਈ। ਪਾਣੀਆਂ ਨਾਲ ਮਰ ਕੌਣ ਰਹੇ ਨੇ? ਪੰਜਾਬ ਦੇ ਲੋਕ। ਲੱਖੇ ਦੇ ਘਰੇ ਤਾਂ ਉਹ ਪਾਣੀ ਜਾਂਦਾ ਨਹੀਂ ਓਏ, ਪਰ ਪੰਜਾਬੀਓ ਤੁਸੀਂ ਘਰਾਂ 'ਚ ਬਹਿ ਕੇ ਤਮਾਸ਼ੇ ਦੇਖਣੇ ਆ, ਕਿਸੇ ਨਾਲ ਕੋਈ ਤੁਹਾਡਾ ਸੰਬੰਧ ਨਹੀਂ। ਲੱਖੇ ਨੂੰ ਨਜ਼ਰਬੰਦ ਕੀਤਾ, ਕਿੰਨੇ ਕੁ ਬਈ ਪਹੁੰਚ ਗਏ?
26 ਤਰੀਕ ਨੂੰ ਮਰਨ ਵਰਤ ਰੱਖ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ। ਓਏ ਬਾਪੂ ਬੰਦਾ 75 80 ਸਾਲ ਉਹਦੀ ਉਮਰ ਹੋਵੇ ਤੇ ਅਸੀਂ ਘਰਾਂ 'ਚ ਬੈਠੀਏ ਤਮਾਸ਼ੇ ਦੇਖੀਏ ਕਿ ਮਰਨ ਵਰਤ ਰੱਖ ਰਿਹਾ, ਫਿਰ ਕੀ ਹੋ ਗਿਆ? ਓਏ ਬੁੱਢਾ ਜਰਨੈਲ ਲੜ ਰਿਹਾ ਉਹ ਤੁਹਾਡੇ ਲਈ। ਜ਼ਮੀਨਾਂ ਕਿਹਦੀਆਂ ਨੇ? ਕੀ ਕੱਲੇ ਜਗਜੀਤ ਸਿੰਘ ਡੱਲੇਵਾਲ ਦੀਆਂ ਨੇ? ਕੀ ਕੱਲੇ ਪੰਧੇਰ ਦੀਆਂ ਨੇ? ਓਏ ਸਾਡੇ ਲਈ ਲੜ ਰਹੇ ਨੇ ਯਾਰ, ਤੇ ਅਸੀਂ ਘਰਾਂ 'ਚ ਬੈਠੇ ਆ, ਅਸੀਂ ਚਮਚੇ ਬਣ ਗਏ ਆ। ਸਾਨੂੰ ਚੌਧਰਾਂ ਦੀ ਭੁੱਖ ਹੈ, ਸਾਡੇ ਪੱਲੇ ਹੀ ਆ ਰਹਿ ਗਏ ਬਸ ਚੌਧਰ ਚਮਚੇ ਬਣਨਾ। ਉਹ ਸਾਡੇ punjabi ਹਰੀ ਸਿੰਘ ਨਲੂਏ ਬਣਦੇ ਸੀ, ਮਹਾਰਾਜਾ ਰਣਜੀਤ ਸਿੰਘ ਬਣਦੇ ਸੀ, ਸਤਵੰਤ ਬੇਅੰਤ ਪੈਦਾ ਹੋਏ ਸਾਡੇ 'ਚ, ਤੇ ਅੱਜ ਸਾਡੇ ਪੰਜਾਬ ਦੇ ਵਿੱਚ ਚਮਚੇ ਪੈਦਾ ਹੋ ਰਹੇ ਨੇ, ਚੌਧਰਾਂ ਦੇ ਭੁੱਖੇ ਹੰਕਾਰੀ ਲੋਕ ਪੈਦਾ ਹੋ ਰਹੇ ਨੇ। ਓਏ ਲੜਨਾ ਤਾਂ ਅਸੀਂ ਭੁੱਲ ਹੀ ਗਏ ਆ, ਅਸੀਂ ਭੁੱਲ ਗਏ ਸਾਡਾ ਰਾਜ ਹੁੰਦਾ ਸੀ ਉਹ ਸਿੱਖਾਂ ਦਾ, ਉਹ ਸਾਡੇ ਕਾਬਲ ਕੰਧਾਰ ਤੱਕ ਸਾਡਾ ਰਾਜ ਸੀ, ਉਹ ਕੋਈ ਅੱਖ ਪੱਟ ਕੇ ਨਹੀਂ ਝਾਕਦਾ ਸੀ। ਤੇ ਅੱਜ ਤੁਹਾਡੇ ਪੰਜਾਬ ਦੇ ਵਿੱਚ ਹੀ ਆ ਕੇ ਤੁਹਾਨੂੰ ਪ੍ਰਵਾਸੀ ਮਾਰ ਰਹੇ ਨੇ। ਓਏ ਜੇ ਤੁਹਾਡੀਆਂ ਆਹ ਕਰਤੂਤਾਂ ਨੇ, ਜੇ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ, ਜੇ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ ਤਾਂ ਤੁਹਾਨੂੰ ਪ੍ਰਵਾਸੀ ਆ ਕੇ ਤੁਹਾਡੇ ਪੰਜਾਬ ਦੇ ਵਿੱਚ ਹੀ ਤੁਹਾਡੀਆਂ ਇੱਜ਼ਤਾਂ ਵੀ ਲੁੱਟ ਰਹੇ ਨੇ ਤੇ ਤੁਹਾਡੇ ਮੁੰਡਿਆਂ ਦੀਆਂ ਅੱਖਾਂ ਵਿੱਚ ਦੀ ਕਿਰਚਾਂ ਕੱਢ ਰਹੇ ਨੇ। ਆਹ ਹਾਲਾਤ ਨੇ, ਇੰਨੇ ਕੁ ਜੋਗੇ ਰਹਿ ਗਏ ਆਪਾਂ, ਪਰ ਜਾਗਣਾ ਨਹੀਂ। ਅਸੀਂ ਕੀ ਲੈਣਾ? ਇਹ ਮਸ਼ਹੂਰ ਹੋ ਗਿਆ ਕਹਾਵਤ, ਅਸੀਂ ਕੀ ਲੈਣਾ, ਅਸੀਂ ਕੀ ਲੈਣਾ। ਓਏ ਤੁਸੀਂ ਲੈਣਾ ਕਦੋਂ ਹੈ? ਜਦੋਂ ਇਹ ਅੱਗ ਤੁਹਾਡੇ ਘਰੇ ਵੜ ਗਈ, ਉਦੋਂ ਤੁਸੀਂ ਕਹੋਗੇ ਓਏ ਓਏ ਇਹ ਲੋਕ ਪਿੱਟਦੇ ਸੀ, ਫਲਾਣਾ ਬੰਦਾ ਲੜਦਾ ਸੀ, ਫਲਾਣਾ ਬੰਦਾ ਬੋਲਦਾ ਸੀ, ਜਗਾਉਂਦਾ ਸੀ, ਉਦੋਂ ਅਸੀਂ ਜਾਗੇ ਨਹੀਂ। ਤੇ ਅੱਜ ਪ੍ਰਵਾਸੀ ਸਾਡੇ ਘਰੇ ਆ ਕੇ ਸਾਡੇ ਮੁੰਡੇ ਦੇ ਚਾਕੂ ਮਾਰ ਕੇ ਮਾਰ ਗਿਆ ਜਾਂ ਸਾਡੀ ਧੀ ਦੀ ਘਰੇ ਵੜ ਕੇ ਇੱਜ਼ਤ ਲੁੱਟ ਗਿਆ, ਫੇਰ ਉੱਠੋਗੇ ਓਏ? ਫੇਰ ਤੁਸੀਂ ਕਹੋਗੇ ਕਿ ਇਹ ਪ੍ਰਵਾਸੀਆਂ ਤੇ ਰੋਕ ਲੱਗਣੀ ਚਾਹੀਦੀ ਸੀ ਓਏ, ਫੇਰ ਉੱਠੋਗੇ? ਬਾਪੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਤੂੰ ਆਪਾਂ ਘਰਾਂ ਦੇ ਵਿੱਚ ਬੈਠੀਏ ਤੇ ਲਾਹਨਤ ਵਾਲੀ ਗੱਲ ਨਹੀਂ ਯਾਰ, ਸ਼ਰਮ ਵਾਲੀ ਗੱਲ ਨਹੀਂ ਯਾਰ। ਉਹ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣਾ ਚਾਹੀਦਾ ਖਨੌਰੀ ਜਾਂ ਸੰਭੂ ਬਾਰਡਰ। ਕਿ ਘਰਾਂ ਦੇ ਵਿੱਚ ਬਹਿ ਕੇ ਲੜਾਈਆਂ ਲੜੀਆਂ ਜਾਣਗੀਆਂ ਯਾਰ? ਉਹ ਛੋਟੀਆਂ ਗੱਲਾਂ ਤੇ ਰਹਿ ਗਏ ਹੋ। ਕਿਸੇ ਐਮਐਲਏ ਦਾ ਫੋਨ ਆ ਗਿਆ, ਸਾਰੇ ਪਿੰਡ ਨੂੰ ਦਿਖਾਓਗੇ ਐਮਐਲਏ ਨਾਲ ਜੁੜੇ ਹੋਏ ਆ ਜੀ, ਫਲਾਣੇ ਬੰਦੇ ਨਾਲ ਜੁੜੇ ਹੋਏ ਆ ਜੀ, ਆਹ ਦੇਖੋ ਜੀ ਭਗਵੰਤ ਮਾਨ ਨਾਲ ਫੋਟੋ, ਆਹ ਦੇਖੋ ਕੈਪਟਨ ਨਾਲ, ਆਹ ਦੇਖੋ ਰਾਜੇ ਵੜਿੰਗਾ ਨਾਲ। ਓਏ ਇਹਨਾਂ ਨੇ ਤਾਂ ਬੇੜਾ ਬਿਠਾਇਆ ਤੁਹਾਡਾ, ਇਹਨਾਂ ਨੇ ਬੇੜਾ ਬਿਠਾਇਆ। ਸਿੱਖ ਧਰਮ ਤੇ ਆਜੋ, ਉਹ ਤੁਹਾਡੇ ਨਾਲ ਕੀ ਨਹੀਂ ਹੋ ਰਿਹਾ? ਸਿੱਖ ਵੀਰਾਂ ਨੂੰ ਪੁੱਛਣਾ ਚਾਹਣਾ, ਆ ਜਿਹੜੇ ਗਾਤਰੇ ਪਾ ਕੇ ਦਾੜੇ ਪ੍ਰਕਾਸ਼ ਕਰਕੇ ਦਮਾਲੇ ਬੰਨ ਕੇ ਜਿਹੜੇ ਭਗਵੰਤ ਮਾਨ ਦੇ ਪਿੱਛੇ ਲੱਗੇ ਫਿਰਦੇ ਆ, ਇਹ ਦੂਜਾ ਬੇਅੰਤਾ ਬੁੱਚੜ ਹੈ।
ਤੁਹਾਡੇ ਨਾਲ ਕੀਤਾ ਕੀ ਨਹੀਂ ਇਹਨੇ ਯਾਰ। ਉਹ ਤੁਹਾਡੇ ਮੁੰਡੇ ਉਹ ਬੈਠੇ ਹੁਣ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ, ਪੰਜਾਬ ਦੇ ਮੁੰਡੇ, ਉਹ ਵੀ ਉਹ ਮੁੰਡੇ ਜਿਹੜੇ ਅੰਮ੍ਰਿਤ ਛਕਾਉਣ ਦੀਆਂ ਗੱਲਾਂ ਕਰਦੇ ਹੋਣ, ਜਿਹੜੇ ਖਾਲਸਾ ਬਹੀਰ ਤੋਰਦੇ ਹੋਣ, ਜੋ ਪਿੰਡਾਂ 'ਚ ਜਾਗਰੂਕ ਕਰਦੇ ਹੋਣ ਕਿ ਨੌਜਵਾਨੋ ਨਸ਼ੇ ਛੱਡੋ, ਅੰਮ੍ਰਿਤ ਛਕੋ। ਓਏ ਉਹ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਤੁਹਾਡੇ ਭਗਵੰਤ ਮਾਨ ਨੇ ਪਹੁੰਚਾਇਆ। ਉਹ ਜਿਹੜੇ ਇਹ ਚਮਚੇ ਬਣੇ ਫਿਰਦੇ ਹੋ ਭਗਵੰਤ ਮਾਨ ਦੇ, ਉਹ ਸਿਰਫ ਚੌਧਰ ਦੀ ਖਾਤਰ ਆ। ਉਹ ਚੌਧਰ ਦੀ ਖਾਤਰ ਆਪਣਾ ਧਰਮ ਭੁੱਲ ਗਏ, ਆਪਣੀ ਅਣਖ ਗੈਰਤ ਲਹੂ ਚਿੱਟੇ ਕਰ ਲਏ। ਉਹ ਤੁਸੀਂ ਲੋਕੋ ਸਿਰਫ ਚੌਧਰਾਂ ਦੀ ਖਾਤਰ, ਸਿਰਫ ਅਹੁਦਿਆਂ ਦੀ ਖਾਤਰ ਉਹ ਤੁਹਾਡੇ ਲਹੂ ਚਿੱਟੇ ਹੋ ਗਏ ਆ, ਲਹੂ ਚਿੱਟੇ ਹੋ ਗਏ ਪੰਜਾਬੀਓ। ਓਏ ਅਸੀਂ ਏਦਾਂ ਦੇ ਨਹੀਂ ਸੀ, ਉਹ ਜਿਹੇ ਜਿਹੇ ਆਪਾਂ ਬਣੇ ਫਿਰਦੇ ਆ ਯਾਰ। ਕਿ ਸਾਨੂੰ ਆਹ ਕੁਛ ਸਿਖਾਇਆ ਸੀ? ਸਾਡੀਆਂ ਕੁਰਬਾਨੀਆਂ ਉਹ 90% ਕੁਰਬਾਨੀਆਂ ਨੇ, ਉਹ 90% ਕੁਰਬਾਨੀਆਂ। ਇਹ ਕੌਮ ਅੱਜ ਕਿੱਧਰ ਨੂੰ ਚੱਲ ਪਈ ਆ ਯਾਰ, ਕੋਈ ਬੋਲਦਾ ਤੱਕ ਨਹੀਂ ਯਾਰ। ਇਹ ਕੱਲੀ ਲੜਾਈ ਜਗਜੀਤ ਡੱਲੇਵਾਲ ਦੀ ਨਹੀਂ ਹੈ ਕਿਸਾਨੀਆਂ ਵਾਲੀ, ਇਹ ਪੂਰੇ ਪੰਜਾਬ ਦੀ ਹੈ। ਪਾਣੀਆਂ ਦੀ ਲੜਾਈ ਕੱਲੇ ਲੱਖੇ ਸਿਧਾਣੇ ਦੀ ਨਹੀਂ ਹੈ, ਪੂਰੇ ਪੰਜਾਬ ਦੀ ਹੈ। ਬੋਲੀ ਦੀ ਲੜਾਈ, ਪਾਣੀਆਂ ਦੀ ਲੜਾਈ। ਯਾਰ ਲੱਖਾ ਸਿਧਾਣਾ ਹਰ ਇੱਕ ਮੁੱਦੇ ਤੇ ਅੱਗੇ ਹੋਵੇ, ਹਰ ਇੱਕ ਮੁੱਦੇ 'ਚ ਲੜੇ ਬੋਲੇ, ਤੇ ਪੰਜਾਬੀਓ ਤੁਸੀਂ ਇਕੱਠ ਕਰਕੇ ਉਹਦੇ ਘਰ ਕੋਲੇ ਨਹੀਂ ਜਾ ਸਕਦੇ ਯਾਰ। ਉਹ ਤੁਹਾਡੇ ਲਈ ਜੇਲ੍ਹਾਂ ਕੱਟੇ, ਪਰਚੇ ਪਵਾਵੇ, ਤੁਹਾਡੀ ਗੱਲ ਕਰੇ, ਤੁਹਾਡੇ ਲਈ ਜੂਝੇ ਲੜੇ, ਸਰਕਾਰਾਂ ਨਾਲ ਟੱਕਰਾਂ ਲਵੇ, ਤੇ ਅਸੀਂ ਘਰਾਂ 'ਚੋਂ ਉੱਠ ਕੇ ਉਹਦੇ ਘਰ ਤੱਕ ਨਹੀਂ ਪਹੁੰਚ ਸਕਦੇ ਯਾਰ। ਲਾਹਨਤਾਂ ਨਹੀਂ ਸਾਡੇ ਤੇ, ਹੋਰ ਕੀ ਨੇ ਯਾਰ। ਆ ਹੁਣ 26 ਤਰੀਕ ਨੂੰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣ ਤੇ ਅਸੀਂ ਘਰਾਂ 'ਚ ਬੈਠੇ ਰਹੀਏ, ਰਜਾਈਆਂ 'ਚ ਬੈਠੇ ਰਹੀਏ, ਇਦੂੰ ਵੱਡੀ ਲਾਹਨਤ ਸਾਡੇ ਤੇ ਕੀ ਹੋਊ ਕਿ ਅਸੀਂ punjabi ਕਹਾਉਣ ਦੇ ਲਾਇਕ ਹਾਂ? ਅਸੀਂ punjabi ਕਹਾਉਣ ਦੇ ਲਾਇਕ ਹਾਂ? ਅੰਮ੍ਰਿਤਪਾਲ ਮਹਿਰੋਂ ਵਰਗੇ ਭਰਾ ਸਾਡੇ ਸਾਡੀ ਕੌਮ ਲਈ ਲੜਦੇ ਹੋਣ ਤੇ ਅਸੀਂ ਉੱਠ ਕੇ ਹਾਂ ਦਾ ਨਾਰਾ ਵੀ ਨਾ ਮਾਰੀਏ ਯਾਰ, ਫਿਰ ਲਾਹਨਤ ਨਹੀਂ ਸਾਡੇ ਤੇ ਕਿ ਅਸੀਂ sikh ਕਹਾਉਣ ਦੇ ਲਾਇਕ ਹਾਂ? ਸਾਡੇ ਚ ਅਣਖਾਂ ਗੈਰਤਾਂ ਜੋ ਸਾਨੂੰ ਗੁਰੂ ਸਾਡੇ ਦੇ ਕੇ ਗਏ ਨੇ ਗੁੜ੍ਹਤੀ, ਉਹ ਹੈ ਸਾਡੇ ਚ? ਕਿ ਲਹੂ ਸਾਡਾ ਚਿੱਟਾ ਨਹੀਂ ਹੋ ਗਿਆ? ਅਸੀਂ ਦੂਜਿਆਂ ਧਰਮਾਂ ਲਈ ਲੜਨ ਵਾਲੀ ਕੌਮ, ਓਏ ਅੱਜ ਆਪਣੇ ਧਰਮ ਲਈ ਨਹੀਂ ਲੜ ਸਕਦੇ ਯਾਰ। ਆ ਕੁਝ ਤਾਂ ਇੱਥੇ ਦੱਲੇ ਲੋਕ, ਦੱਲੇ ਲੋਕ ਮੈਂ ਕਹਿੰਦੇ ਬਹੁਤ ਵਧੀਆ ਸੁਣਿਆ, ਕੌਮੀ ਇਨਸਾਫ ਮੋਰਚੇ 'ਚ ਅਸੀਂ ਜਾਂਦੇ ਹੁੰਦੇ ਸੀ ਤੇ ਦਲਾਲ ਲੋਕ, ਦੱਲੇ ਲੋਕ ਸਰਕਾਰਾਂ ਦੇ, ਉਹ ਕਹਿੰਦੇ ਹੁੰਦੇ ਸੀ ਤਾਂ ਜੇਲ੍ਹਾਂ 'ਚ ਠੀਕ ਨੇ, ਉਹ ਤਾਂ ਅੱਤਵਾਦੀ ਨੇ। ਉਹ ਇਹਨਾਂ ਲੋਕਾਂ ਨੂੰ ਇੰਨੀ ਕੁ ਅਕਲ ਨਹੀਂ ਕਿ ਅੱਤਵਾਦੀ ਕੌਣ ਹੈ। ਅੱਤਵਾਦੀ ਐਵੇਂ ਨਹੀਂ ਬਣੇ, ਓਏ ਬਣਾਏ ਗਏ ਆਂਗੇ। ਸਾਡਾ ਲਹੂ ਚਿੱਟਾ ਨਹੀਂ ਹੈ ਤੁਹਾਡੇ ਲਈ। ਤੁਸੀਂ ਹੋਵੋਗੇ ਦੱਲੇ ਸਰਕਾਰਾਂ ਦੇ, ਹੋਵੋਗੇ ਥੱਲੇ ਲੱਗੇ ਹੋਏ ਭਗਵੰਤ ਮਾਨ ਦੇ, ਹੋਊ ਕੋਈ ਰਾਜੇ ਵੜਿੰਗ ਦਾ ਦਲਾਲ, ਹੋਊ ਕੋਈ ਬਾਦਲਾਂ ਦਾ ਦਲਾਲ, ਪਰ ਅਸੀਂ ਗੁਰੂ ਦੇ ਆ ਸਿੱਖਾਂ ਅੰਦਰੋਂ ਵੀ ਅਸੀਂ ਕਿਸੇ ਦੇ ਚਮਚੇ ਦਲਾਲ ਨਹੀਂ ਆ। ਹਰ ਇੱਕ ਧਰਨੇ ਦੇ ਵਿੱਚ, ਹਰ ਇੱਕ ਮੋਰਚੇ ਦੇ ਵਿੱਚ ਜਿੰਨੀ ਹਾਜ਼ਰੀ ਲੱਗਦੀ ਹੈ ਲਵਾਉਣੇ ਆ, ਪਹੁੰਚਦੇ ਆ।
ਅਸੀਂ ਕਦੇ ਪਿੱਛੇ ਨਹੀਂ ਹਟੇ। ਓਏ ਪੰਜਾਬ ਦੇ ਲੋਕੋ, ਓਏ ਉੱਠ ਖੜੋ, ਉੱਠ ਖੜੋ, ਨਹੀਂ ਕਹਾਣੀਆਂ ਪੈ ਜਾਣੀਆਂ ਨੇ ਤੁਹਾਡੀਆਂ, ਸਿਰਫ ਕਹਾਣੀਆਂ ਦੇ ਵਿੱਚ ਰਹਿ ਜਾਓਗੇ। ਪਾਣੀ ਤੁਹਾਨੂੰ ਮਾਰ ਰਿਹਾ, ਸਰਕਾਰਾਂ ਤੁਹਾਨੂੰ ਮਾਰ ਰਹੀਆਂ, ਜ਼ਮੀਨਾਂ ਤੁਹਾਡੀਆਂ ਖੋਹ ਲਈਆਂ, ਪ੍ਰਵਾਸੀ ਆ ਕੇ ਤੁਹਾਡੇ ਨੌਜਵਾਨਾਂ ਨੂੰ ਮਾਰ ਰਹੇ ਨੇ। ਉਹ ਤੁਹਾਡੇ ਪੱਲੇ ਕੀ ਰਹਿ ਗਿਆ? ਪੱਲੇ ਕੀ ਰਹਿ ਗਿਆ? ਕੱਲੀ ਚੌਧਰ ਹੈ, ਕੱਲੀ ਚਮਚਾਗਿਰੀ ਹੈ, ਕਰੀ ਚਲੋ ਲੀਡਰਾਂ ਦੀ। ਆ ਖੜੋ 5-7 ਸਾਲ ਇੱਥੇ, ਇੱਥੇ ਭਈਆਂ ਨੇ ਆ ਜਾਣਾ, ਤੁਹਾਨੂੰ ਕਿਹਨੇ ਪੁੱਛਣਾ ਪੰਜਾਬੀਆਂ ਨੂੰ? ਇਹ ਲੀਡਰ ਵੀ ਉਹਨਾਂ ਦੇ ਆ ਜਿਨ੍ਹਾਂ ਪਿੱਛੇ ਚਾਰ ਵੋਟਾਂ ਨੇ। ਫੇਰ ਚਮਚਾਗਿਰੀ ਕਿਹਦੀ ਕਰੋਗੇ? ਫੇਰ ਅੱਖਾਂ ਤੇ ਹੱਥ ਰੱਖ ਕੇ ਰੋਵੋਗੇ ਕਿ ਕਿਸੇ ਟਾਈਮ ਕੋਈ ਬੰਦਾ ਬੋਲਦਾ ਸੀ, ਓਏ ਅਸੀਂ ਸੁਣੀ ਨਹੀਂ, ਅਸੀਂ ਪਾਰਟੀਆਂ ਪਿੱਛੇ ਲੱਗੇ ਰਹੇ, ਅਸੀਂ ਚੌਧਰਾਂ ਕਰਦੇ ਰਹੇ ਤੇ ਉਦੋਂ ਅਸੀਂ ਗੱਲ ਨਹੀਂ ਸੁਣੀ ਤੇ ਅੱਜ ਪੰਜਾਬ ਡੁੱਬ ਰਿਹਾ ਹੈ। ਪਾਣੀ ਕਣੀਓਂ ਵੀ, ਪ੍ਰਵਾਸ ਵੀ ਹੋ ਗਿਆ, ਜ਼ਮੀਨਾਂ ਵੀ ਗਈਆਂ, ਸਭ ਕੁਝ ਹੀ ਤੁਹਾਡਾ ਜਾਊ ਪੰਜਾਬੀਓ, ਜੇ ਨਾ ਉੱਠੇ ਓਏ, ਜੇ ਨਾ ਉੱਠੇ। ਆ ਗੰਦਮੰਦ ਤੋਂ ਖਹਿੜਾ ਛੁਡਾ ਲਓ ਓਏ। ਗੰਦਮੰਦ ਦੇਖਣ ਤੇ ਤੁਹਾਡਾ ਦਿਮਾਗ ਗੰਦਾ ਹੋ ਗਿਆ, ਗੰਦਮੰਦ ਦੇਖ ਕੇ ਤੁਹਾਡਾ ਦਿਮਾਗ ਗੰਦਾ ਹੋ ਗਿਆ। ਚੰਗੀ ਚੀਜ਼ ਤੁਸੀਂ ਸੁਣਨੀ ਨਹੀਂ, ਕੋਈ ਸ਼ੇਅਰ ਨਹੀਂ ਕਰਨੀ। ਆ ਮਾੜੀਆਂ ਚੀਜ਼ਾਂ ਤੁਹਾਨੂੰ ਦੇ ਦਿਓ, ਜਿੰਨੀਆਂ ਮਰਜ਼ੀ ਸ਼ੇਅਰ ਕਰੀ ਚੱਲੋ। ਇੱਥੇ ਕਿਸੇ ਸਰਦਾਰ ਭਾਈ ਦੀ ਪੱਗ ਲਹਿ ਜੇ, ਤੁਸੀਂ ਐਂ ਕਰੋਗੇ ਸ਼ੇਅਰ, ਪੱਗ ਲਹਿ ਗਈ ਜੋ, ਆਪਦੀ ਬਦਨਾਮੀ ਆਪ ਹੀ ਕਰਦੇ ਹੋ। ਪਰ ਕੋਈ ਜੇ ਚੰਗਾ ਬੰਦਾ ਕੋਈ ਬੋਲਦਾ, ਉਹਨੂੰ ਸੁਣਨਾ ਨਹੀਂ, ਉਹਦੀ ਗੱਲ ਨੂੰ ਅੱਗੇ ਨਹੀਂ ਭੇਜਣਾ। ਯਾਰ ਤੁਹਾਡੇ ਪੱਲੇ ਹੀ ਆਹ ਕੁਛ ਰਹਿ ਗਿਆ। ਇੱਥੇ ਗੰਦਮੰਦ ਬੋਲਣ ਵਾਲੇ ਦੇ ਫੋਲੋਅਰ 1 ਮਿਲੀਅਨ ਤੱਕ ਪਹੁੰਚ ਗਏ। ਉਹ ਜਿਹੜਾ ਤੁਹਾਡੇ ਲਈ ਕੋਈ ਲੜਦਾ ਹੈ, ਉਹਨੂੰ ਤੁਸੀਂ ਲਾਈਕ ਤੱਕ ਨਹੀਂ ਕਰਦੇ। ਯਾਰ ਐਡੀ ਕੁ ਤੁਹਾਡੀ ਸੋਚ ਰਹਿ ਗਈ ਹੈ, ਐਡੀ ਕੁ ਸੋਚ ਰਹਿ ਗਈ ਹੈ ਤੁਹਾਡੀ। ਧੜੇ ਬਣ ਗਏ, ਬਸ ਧੜਿਆਂ 'ਚ ਹੀ ਰਹੋ। ਪੰਜਾਬੀਆਂ ਨੇ ਵੀ ਧੜੇ ਬਣਾ ਲਏ ਤੇ ਸਿੱਖ ਕੌਮ ਨੇ ਤਾਂ ਅੱਜ ਕੱਲ੍ਹ ਬਾਹਲੇ ਬਣਾਏ ਹੋਏ ਨੇ। ਜੇ ਇੱਕ ਬੰਦਾ ਕੋਈ ਚੱਜ ਦਾ ਕੰਮ ਕਰਦਾ, ਉਹਦੀ ਲੱਤਾਂ ਖਿੱਚਣ ਵਾਲੇ ਪਹਿਲਾਂ ਬੈਠੇ ਹੁੰਦੇ ਆ। ਸਾਡੇ ਆਪਦੇ ਹੀ, ਸਾਡੇ ਆਪਦੇ ਹੀ। ਆ ਕਿਆ ਉਹ ਮਹਿਰੋਂ ਨੇ ਉਹ ਕੀ ਕਰਤੂਤ ਕੱਢ ਕੇ ਲਿਆਂਦੀ ਸੀ ਉਹ ਬੰਦੇ ਦੀ, ਜਿਹੜਾ ਬੰਦਾ ਅੱਜ ਜੇਲ੍ਹ 'ਚ ਹੈ। ਉਹ ਕਿੰਨੇ ਕੁ ਤੁਰ ਪਏ, ਐਸਜੀਪੀਸੀ ਨੇ ਕਿੰਨਾ ਕੁ ਸਾਥ ਦਿੱਤਾ, ਕਿੰਨੇ ਕਿੰਨੇ ਕੁ ਬਿਆਨ ਆ ਗਏ ਕਿ ਸਾਡੇ ਸਿੱਖ ਭਰਾਵਾਂ ਦੇ ਵੀ ਚੰਗਾ ਕੀਤਾ ਹੈ। ਸਗੋਂ ਉਧਰਲੇ ਪਾਸੇ ਖੜ ਗਏ ਹੋ, ਉਧਰਲੇ ਪਾਸੇ ਖੜ ਗਏ ਕਈ ਬੰਦੇ ਤਾਂ। ਇੰਨੀ ਕੁ ਤਾਂ ਸਾਡੀ ਕਰਤੂਤ ਹੈ, ਅਸੀਂ ਆਪਣੇ ਸਿੱਖ ਭਰਾ ਨਾਲ ਵੀ ਨਹੀਂ ਚੱਲ ਸਕਦੇ ਯਾਰ। ਓਏ ਲਾਹਨਤਾਂ ਨਾ ਖੱਟੋ ਪੰਜਾਬੀ, ਓਏ ਲਾਹਨਤਾਂ। ਅਸਲ punjabi ਬਣ ਕੇ ਦਿਖਾਓ ਅਸਲ ਵੀ ਅਸੀਂ ਅਸਲ ਹਾਂ। ਸਾਡੇ ਚ ਅਣਖਾਂ ਗੈਰਤਾਂ ਖੂਨ ਉਬਾਲੇ ਮਾਰਦਾ ਹੈ। ਐਂ ਦਿਖਾਓ ਸਰਕਾਰਾਂ ਨੂੰ ਕਿ ਅਸੀਂ ਜਿਉਂਦੇ ਆਂ, ਅਸੀਂ ਜਿਉਂਦੇ ਆਂ, ਐਂ ਦਿਖਾਓ। ਅੱਜ ਲਾਠੀ ਚਾਰਜ ਹੋਇਆ, ਉਹ ਜਿਹੜਾ ਭਾਰਤਮਾਲਾ ਰੋਡ ਬਣ ਰਿਹਾ ਹੈ, ਉੱਥੇ ਕਿਸਾਨਾਂ ਤੇ ਲਾਠੀ ਚਾਰਜ ਹੋਇਆ। ਇਹੀ ਭਗਵੰਤ ਮਾਨ ਕਦੇ ਕਹਿੰਦਾ ਸੀ ਅਸੀਂ ਲਾਠੀ ਚਾਰਜ ਨਹੀਂ ਕਰਦੇ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਸਰਕਾਰਾਂ ਬਦਲ ਗਈਆਂ। ਪਹਿਲਾਂ ਬਠਿੰਡੇ ਜਾਣਾ ਪੈਂਦਾ ਸੀ ਲਾਠੀਆਂ ਖਾਣ ਲਈ, ਫਿਰ ਪਟਿਆਲੇ ਆਉਣਾ ਪੈਂਦਾ ਆ। ਹੁਣ ਮਹਾਰਾਜਾ ਸਤੌਜ ਨੂੰ ਪੁੱਛਣਾ ਚਾਹੁੰਨਾ, ਉਹ ਦੱਸ ਗਾ, ਦੱਸ ਗਾ, ਬੇਅੰਤੇ ਬੁੱਚੜ ਦਾ ਰੂਪ ਧਾਰ ਲਿਆ, ਦੱਸ ਅੱਜ ਲਾਠੀ ਚਾਰਜ ਕੀਹਤੇ ਹੋਇਆ?
ਲਾਠੀ ਚਾਰਜ ਕੀਤਾ, ਅੱਜ ਕਿਸਾਨਾਂ ਤੇ ਲਾਠੀ ਚਾਰਜ ਹੋਇਆ, ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ। ਜਵਾਬ ਦਿਓਗਾ? ਜਵਾਬ ਹੈ ਨਹੀਂ ਪੱਲੇ। ਕੀਤਾ ਕੀ ਹੈ? ਕੱਖ ਨਹੀਂ ਕੀਤਾ, ਗੱਪ ਮਾਰੇ ਐ। ਦਿੱਲੀ ਥੱਲੇ ਲੱਗ ਗਏ। ਦਿੱਲੀ ਵਾਲੇ ਭਈਏ ਆ ਇੱਥੇ ਸਾਡੇ ਤੇ ਰਾਜ ਕਰੀ ਜਾਂਦੇ ਆ। ਓਏ, ਦਿੱਲੀ ਤੋਂ ਲਿਆ ਲਿਆ ਭਈਏ ਸਾਡੇ ਸਿਰਾਂ ਤੇ ਬਿਠਾਤੇ ਇਹਨਾਂ ਨੇ। ਆ ਭਗਤ ਸਿੰਘ ਦੀ ਪੱਗ ਬੰਨਣ ਵਾਲੇ ਲੋਕਾਂ ਨੇ। ਪੱਗ ਤਾਂ ਬੰਨਦੇ ਜਿਵੇਂ ਬਾਹਲੇ ਇਨਕਲਾਬੀ ਹੁੰਦੇ ਆ। ਇਹ ਪੱਗਾਂ ਵੀ ਕਿਰਦਾਰਾਂ ਦੇ ਸਿਰਾਂ ਤੇ ਸੋਭਦੀਆਂ ਨੇ। ਬੰਦੇ ਦਾ ਕਿਰਦਾਰ ਵੀ ਹੋਣਾ ਚਾਹੀਦਾ, ਫੇਰ ਸੋਭਦੀਆਂ ਨੇ ਇਹ। ਬੰਨ ਤਾਂ ਇਹਨੂੰ ਹਰੇਕ ਹੀ ਲੈਂਦਾ। ਬਹੁਤ ਮਹਿੰਗੀ ਮਿਲੀ ਹੈ ਇਹ, ਬਹੁਤ ਮਹਿੰਗੀ ਮਿਲੀ ਹੈ। ਜਿਹਨੂੰ ਪਤਾ ਹੈ ਵੀ ਇਹ ਦਸਤਾਰ ਕਿਵੇਂ ਮਿਲੀ ਹੈ। ਪੰਜਾਬ ਦੇ ਲੋਕੋ, ਇਹਨਾਂ ਦੇ ਜਾਲ ਤੋਂ ਨਿਕਲਿਓ। ਇਹਨਾਂ ਨੇ ਤੁਹਾਡੇ ਨਾਲ ਸਭ ਕੁਝ ਹੀ ਕਰਤਾ। ਸਾਡਾ ਸਿੰਘ ਸਮਾਣੇ ਮੋਰਚਾ ਲਾਈ ਬੈਠਾ, ਟਾਵਰ ਦੇ ਉੱਪਰ ਬੈਠਾ। ਕਿੰਨੀ ਕੁ ਸਾਰ ਲੈ ਲਈ ਸਰਕਾਰ ਨੇ ਬਈ? ਅੱਜ ਲਾਠੀ ਚਾਰਜ ਹੋਇਆ, ਖਨੌਰੀ ਬੈਠੇ ਆ, ਮੋਹਾਲੀ ਦੇ ਵਿੱਚ ਬੈਠੇ ਆ, ਕਿੰਨੇ ਕੁ ਪਹੁੰਚ ਗਏ ਇਹ? ਇਹਨਾਂ ਨੇ ਲਾਠੀ ਚਾਰਜ ਕੀਤੇ ਆ। ਇਹ ਉਹਨਾਂ ਨੂੰ ਬਚਾਉਂਦੇ ਆ ਜਿਨ੍ਹਾਂ ਨੇ ਬਲਾਤਕਾਰ ਕੀਤੇ ਆ। ਇਹ ਸਾਡੇ ਤੇ ਲਾਠੀ ਚਾਰਜ ਕਰਦੇ ਆ। ਇਹ ਸਾਡੀਆਂ ਪੱਗਾਂ ਲਾਹੁੰਦੇ ਆ, ਇਹ ਸਾਡੀਆਂ ਚੁੰਨੀਆਂ ਨੂੰ ਪੈ ਗਿਆ। ਦੀਪ ਬਾਈ ਨੇ ਕਹਿਤਾ ਸੀ ਇਹਦੇ ਬਾਰੇ ਸੱਚ, ਭਗਵੰਤ ਬਾਰੇ ਕਹਿਤਾ ਸੀ। ਇਸ ਕਰਕੇ ਪੰਜਾਬੀ, ਓਏ ਲੜ ਲੋ, ਓਏ ਲੜ ਲੋ ਆਪਣੇ ਪੰਜਾਬ ਲਈ, ਓਏ ਲੜ ਲੋ ਪਾਣੀਆਂ ਦੇ ਲਈ, ਲੜ ਲੋ ਕਿਸਾਨੀ ਦੇ ਲਈ, ਨਹੀਂ ਪਛਤਾਓਗੇ। ਤੁਹਾਡੇ ਪੱਲੇ ਪਾਣੀਆਂ ਤੋਂ ਬਿਨਾਂ ਤੇ ਜ਼ਮੀਨ ਤੋਂ ਬਿਨਾਂ ਕੱਖ ਨਹੀਂ। ਕੀ ਖਾਓਗੇ, ਕੀ ਉਗਾਓਗੇ? ਪੰਜਾਬੀਓ, ਲੜ ਲੋ। ਤੁਹਾਨੂੰ ਚਾਰੇ ਪਾਸੇ ਤੋਂ ਬਗਲਾ ਮਾਰਿਆ ਹੋਇਆ, ਘੇਰਿਆ ਹੋਇਆ ਕਿ ਇਹਨਾਂ ਨੂੰ ਘੇਰ ਘੇਰ ਕੇ ਕੁੱਟੋ। ਉਹੀ ਕੰਮ ਹੋ ਰਿਹਾ, ਉਹੀ ਕੰਮ ਹੋ ਰਿਹਾ। ਅਸੀਂ ਧੜਿਆਂ 'ਚ ਵੰਡ ਗਏ ਆ, ਅਸੀਂ ਧੜਿਆਂ 'ਚ ਹੀ ਵੰਡ ਕੇ ਰਹਿ ਜਾਂਗੇ। ਇੰਨੀਆਂ ਕੁ ਬੇਨਤੀਆਂ ਸੀ, ਮਨਜ਼ੂਰ ਕਰਿਓ ਬਾਈ। ਉੱਠ ਲੋ, ਲੜ ਲੋ, ਜਾਗ ਲੋ, ਵਧੀਆ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।